ਐਮਐਲਏ ਨੂੰ ਕਰਿਆ ਦੀ ਫੋਨ ਹੈ? ਅੱਛਾ ਅੱਛਾ, ਲੈ ਇਹ ਤਾਂ ਇਹ ਤਾਂ ਇਹ ਤਾਂ ਉਹੀ ਲੜਦੇ ਫਿਰਦੇ ਨੇ ਆਪਣੇ ਨਾਲ ਆ। ਨਾਲੇ ਹੁਣ ਤਾਂ ਚਾ- ਚਾਚੇ ਕੇ ਗੱਲ ਤਾਂ ਸੁਣ, ਨਾਲੇ ਹੁਣ ਤਾਂ ਚਾਚੇ ਕੇ ਪੈ ਰਹੀ ਆ ਹੈ ਪਾਈਪ ਲਾਈਨ। ਉਹਦਾ ਰਾਤੋਂ ਰਾਤ ਉਹ ਵੀ ਪੱਟ ਗਏ ਉੱਥੇ, ਉਹ ਆਪਣੀ ਜਿਹੜੀ ਉਹ ਪੱਟਦੇ ਹੁੰਦੇ ਨੇ ਹਨਾ ਲੰਬੀ ਜੀ ਪੈਪ ਪਾਉਣ ਵਾਸਤੇ, ਉਹ ਵੀ ਪੱਟ ਗਏ। ਨਾਲੇ ਤਾਂ ਚਾਚੇ ਕੇ ਪੈ ਰਹੀ ਆ ਹੁਣ ਪਾਈਪ ਲਾਈਨ, ਨਾਲੇ ਆਪਣੇ ਪੈ ਰਹੀ ਹੈਗੀ। ਓਏ ਹੋਰ ਇਹਨਾਂ ਲੋਕਾਂ ਨੂੰ ਕੀ ਪਤਾ ਆ, ਇਹ ਤਾਂ ਬਾਪੂ ਸਰਕਾਰਾਂ ਕਰਦੀਆਂ ਨੇ ਕੰਮ, ਸਾਰਿਆਂ ਵਾਸਤੇ ਕਰਦੀਆਂ ਨੇ ਹੈ। ਹੁਣ ਇਕੱਲੇ ਆਪਾਂ ਥੋੜਾ ਖਾਵਾਂਗੇ ਜਾਂ ਆਪਣੀ ਆਪਣੀ ਥੋੜਾ ਇਕੱਲਿਆਂ ਦੀ ਸਰਕਾਰ ਹੈਗੀ, ਉਹਦਾ ਉਹਦਾ ਸਾਰਿਆਂ ਵਾਸਤੇ ਕੰਮ ਹੋ ਰਿਹਾ ਹੈਗਾ। ਹੁਣ ਫਾਇਦਾ ਤਾਂ ਇਹ ਵੀ ਲੈਣਗੇ। ਅੱਛਾ ਚੱਲ ਵਧੀਆ, ਆ ਜਾ ਆ ਜਾ ਫਿਰ, ਆਪਾਂ ਲਵੇ ਆ ਖੜ ਕੇ ਕੰਮ ਕਰਾ ਦੇਣਾ ਆ, ਨਾਲੇ ਚਾਹ ਲੈ ਆਈ ਚੰਗਾ ਉਹਨਾਂ ਵਾਸਤੇ। ਚੱਲ ਠੀਕ ਆ ਬਾਪੂ, ਆਇਆ ਤੂੰ ਫਿਰ। ਮਜ਼ਬੂਤ ਨੇ ਪੈਪ ਤਾਂ ਤਾਂ ਉਹੀ ਲੜਦੇ ਫਿਰੀ ਜਾਂਦੇ ਨੇ ਬਸ। ਥੋੜਾ ਜਿਹਾ ਤਕੜਾਪਣ ਤਾਂ ਕੀ ਆ ਜਾਂਦਾ ਲੋਕਾਂ 'ਚ, ਉਈਓ ਲੜਦੇ ਫਿਰੀ ਜਾਂਦੇ। ਦੱਸ ਆ ਹੁਣ ਨਾਲੇ ਤਾਂ ਚਾਚੇ ਕੇ ਪਊਗੀ, ਨਾਲੇ ਸਾਡੇ ਪਊਗੀ। ਆਖਰ ਨੂੰ ਪਾਣੀ ਤਾਂ ਦੋਏ ਖੇਤਾਂ ਦਾ ਜਾਊਗਾ। ਹੁਣ ਅਸੀਂ ਤਾਂ ਕੋਈ ਨਹੀਂ ਕਹਿੰਦੇ ਐਮਐਲਏ ਨੂੰ ਵੀ ਐਮਐਲਏ ਸਾਡਾ, ਸਰਕਾਰ ਸਾਡੀ ਹੈਗੀ। ਹੂੰ ਸਰਕਾਰ ਕਿਹੜਾ ਇੱਕ ਦੀ ਹੁੰਦੀ ਆ, ਸਾਰਿਆਂ ਦੀ ਹੁੰਦੀ ਹੈਗੀ। ਨਾਲੇ ਇੱਕ ਨੂੰ ਥੋੜਾ ਫਾਇਦਾ ਹੋਣਾ, ਇਹ ਤਾਂ ਸਾਰਿਆਂ ਨੂੰ ਫਾਇਦਾ ਹੋਣਾ, ਭਾਵੇਂ ਜਿਹੜੀ ਮਰਜ਼ੀ ਸਰਕਾਰ ਦਾ ਉਹ, ਜਿਹੜਾ ਮਰਜ਼ੀ ਬੰਦਾ, ਭਾਵੇਂ ਗਰੀਬ ਆ ਭਾਵੇਂ ਅਮੀਰ ਹੈਗਾ। ਇਹ ਵੀ ਚਾਚੇ ਹੋਰੀ ਬਸ ਉਹੀ ਲੜਦੇ ਫਿਰੀ ਜਾਂਦੇ ਨੇ, ਪਤਾ ਨਹੀਂ ਕੀ ਚਾਹੁੰਦੇ ਨੇ ਇਹ।